ਨੂੰ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਜੋ ਜਥੇਦਾਰ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਨੇ ਇਹ ਲਿਫਾਫਾ ਬੰਦ ਮੈਨੂੰ ਭੇਜਿਆ, ਮੈਂ ਉਸੇ ਤਰ੍ਹਾਂ ਆਪਣੇ ਕੋਲ ਰੱਖਿਆ ਹੈ ਔਰ ਇਹ ਤੁਹਾਡੀ ਮੈਂ ਮੌਜੂਦਗੀ 'ਚ ਖੋਲ੍ਹ ਲਿਆ। ਇਹਦੇ ਵਿੱਚ ਕੀ ਲਿਖਿਆ, ਕੀ ਨਹੀਂ ਲਿਖਿਆ, ਇਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂਗਾ। ਉਸ ਤੋਂ ਬਾਅਦ ਜਿਹੜਾ ਹੈ ਇਹਦਾ ਜਿਹੜਾ ਹੈ ਤੁਸੀਂ ਆਪਣੇ ਲੈਵਲ ਤੇ ਇਹਦਾ ਸਮਝਣਾ ਵੀ ਇਹ ਕੀ ਹੈ, ਕੀ ਨਹੀਂ, ਕਿਸ ਤਰ੍ਹਾਂ ਤੁਸੀਂ ਅੱਗੇ ਪਬਲਿਕ ਨੂੰ ਕਨਵੇ ਕਰਨਾ, ਇਹ ਤੁਹਾਡੀ ਡਿਊਟੀ ਆ। ਮੇਰੀ ਡਿਊਟੀ ਸਿਰਫ ਇੰਨੀ ਇਹਨੂੰ ਖੋਲ੍ਹਣਾ ਤੁਹਾਡੇ ਸਾਹਮਣੇ,
ਉਹਨਾਂ ਨੇ ਹੁਕਮ ਲਾਇਆ ਵੀ ਪ੍ਰੈਸ ਸਾਹਮਣੇ ਖੋਲੋ।
ਉਹਨਾਂ ਦਾ ਹੁਕਮ ਹੈ ਪ੍ਰੈਸ ਦੇ ਸਾਹਮਣੇ ਖੋਲ੍ਹਣਾ ਤਾਂ ਉਹਨਾਂ ਨੂੰ ਪੜ੍ਹ ਕੇ ਦੱਸਣਾ। ਸੋ ਮੈਂ ਆਪਣੀ ਇਹ ਡਿਊਟੀ ਕਰ ਰਿਹਾ ਤੁਹਾਡੇ ਸਾਹਮਣੇ। ਤੁਸੀਂ ਵੀ ਮੈਨੂੰ ਆਗਿਆ ਦਿਓ ਵੀ ਮੈਂ ਤੁਹਾਡੇ ਸਾਹਮਣੇ ਇਹ ਖੋਲਾਂ।
ਇੱਕ ਮਿੰਟ ਸਰ, ਇੱਕ ਮਿੰਟ। ਨਹੀਂ ਤਾਂ ਨਹੀਂ ਖੋਲਣਾ ਕਰਦੇ, ਖੋਲਦੇ ਨਹੀਂ ਪਤਾ,
ਨਹੀਂ, ਉਹਨਾਂ ਉਹਨਾਂ ਕੋਲ ਹੁੰਦਾ ਨਾ। ਹਾਂਜੀ ਹਾਂਜੀ, ਆ ਗਿਆ।
ਖੋਲਦੇ ਨਹੀਂ ਪਤਾ।
ਖੋਲ ਦਈਏ ਜੀ?
ਥੋੜਾ ਖੋਲੋ ਵੀ ਉਦਾਂ ਹੀ ਵੀ ਫੋਟੋ ਬਣ ਜੇ ਥੋੜਾ।
ਹਾਂਜੀ,
ਹਾਂ, ਫੋਟੋ ਬਣਨੀ ਤੁਹਾਡੀ, ਖੋਲਦੇ ਨਹੀਂ।
ਐ ਇਸ ਪਾਸੇ, ਇਸ ਪਾਸੇ ਜ਼ਿਆਦਾ, ਹਾਂ, ਇੱਧਰ ਪਾਸੇ
ਇੱਧਰੋਂ ਖੋਲਾਂ? ਨਹੀਂ, ਇੱਧਰੋਂ ਖੋਲਦਾ, ਇੱਥੋਂ ਖੋਲਦਾ। ਇਹ ਜੀ ਨੰਬਰ,
ਥੋੜਾ ਥੋੜਾ ਕਰੋ। ਚਲੋ ਚਲੋ, ਜਿਹੜਾ ਬੈਠੇ ਰਹੋ, ਮੈਂ ਕਿ ਇਹਦਾ ਕਹਿਣਾ ਵੀ ਮੰਨਣਾ ਪੈਂਦਾ।
ਨਾ ਨਾ, ਕੋਈ ਨਹੀਂ, ਉਹ ਜਾਣ ਯਾਰ, ਅੱਜ ਫੋਟੋ ਦੀ ਜ਼ਿਆਦਾ ਵੈਲਿਊ ਹੈ ਇਸ ਪ੍ਰੈਸ ਕਾਨਫਰੰਸ।
ਦੂਜਾ ਪੇਜ ਵੀ ਹੈ।
ਇਹ ਚਾਰ ਪੇਜ ਦਾ ਜੀ।
ਇੱਕ ਮਿੰਟ, ਇੱਕ ਇੱਥੇ ਇੱਥੇ ਫੋਟੋ ਇੱਥੇ ਇੱਥੇ ਥੋੜਾ ਦੋਨੋਂ ਹੱਥ। ਇਹ ਕਾਪੀਆਂ ਮਿਲੂਗੀ ਜੀ?
ਕਾਪੀਆਂ ਹੁਣੇ ਕਰਵਾ ਕੇ ਪੜ੍ਹ ਕੇ ਦੇ ਦੇਣੇ ਆ।
ਹਾਂਜੀ, ਕਾਪੀ ਬਾਅਦ ਹੈ, ਪੜ੍ਹ ਕੇ ਉਸ ਤੋਂ ਬਾਅਦ
ਪੜ੍ਹ ਕੇ ਉਸ ਤੋਂ ਬਾਅਦ ਹੁਣੇ ਕਾਪੀਆਂ ਕਰਵਾ ਕੇ ਮੈਂ
ਆਪ ਕੋਈ ਪੜ੍ਹ
ਕਾਪੀਆਂ ਕਰਾ ਕੇ ਦਿੰਦੇ ਹਾਂ ਜੀ।
ਕਾਪੀਆਂ ਕਰਾ ਕੇ ਲਿਆਉਣੇ।
ਅੱਗੇ ਅੱਗੇ ਇੱਥੇ ਫੋਟੋ ਕਰਨੀ ਜੀ।
ਇੱਥੇ ਕਰ ਲਓ, ਬਹੁਤ ਵਧੀਆ ਜੀ, ਇੱਥੇ ਸਾਡੇ ਵੀ ਸਗੋਂ ਚੰਗਾ ਹੈ।
ਹਾਂ, ਉਹ ਭਗਵਾਨ ਜੀ ਆਉਣਗੇ ਫਿਰ ਪਤਾ ਨਹੀਂ।
ਲਓ, ਮੈਨੂੰ ਆਗਿਆ ਦਿਓ, ਮੈਂ ਪੜ੍ਹਦੀ, ਤੁਸੀਂ ਹੁਣ
ਆ ਪੜੋ ਜੀ, ਪੜ੍ਹ
ਜੀ ਜੀ, ਬੈਠ ਬੈਠ ਕੇ
ਬੈਠ ਬੈਠ
ਪੜ੍ਹੋ ਪੜੋ ਜੀ,
ਪੜ੍ਹੋ।
ਇਹ ਕਿਉਂ ਕਾ
ਬੈਠ ਜਾਓ ਤੁਸੀਂ, ਸਭ ਬੈਠ।
ਬੈਠ ਬੈਠ ਕੇ ਪੜ੍ਹੋ।
ਮੈਂ ਪੜ੍ਹਾਂ।
ਹਾਂਜੀ। ਕੋਈ ਨਾ ਬੰਦਾ ਕਿਤੇ।
ਏਕ ਓੰਕਾਰ ਸ਼੍ਰੀ ਅਕਾਲ ਸਹਾਇ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਖਾਲਸਾ ਜੀ, ਆਪ ਜੀ ਨੂੰ ਪਤਾ ਹੈ ਕਿ ਖਾਲਸਾ ਪੰਥ ਖਾਲਸਾ ਪੰਥ ਇਤਿਹਾਸ ਦੇ ਨਾਜ਼ੁਕ ਮੋੜ ਉੱਤੇ ਖੜਾ ਹੈ, ਜਿਸ ਜਿੱਥੇ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਫਰਜ਼ਾਂ, ਜ਼ਿੰਮੇਵਾਰੀਆਂ ਸੰਭਾਲਣ ਦਾ ਅਹਿਸਾਸ ਲਗਾਤਾਰ ਆਵਾਜ਼ ਦੇ ਰਿਹਾ ਹੈ, ਪਰ ਇਹ ਵੀ ਸੱਚ ਹੈ ਕਿ ਅਸੀਂ ਅਵੇਸਲੇ ਤੇ ਲਾਪਰਵਾਹ ਹੋ ਗਏ ਹਾਂ ਅਤੇ ਅਨੰਤ ਤੋਂ ਹੀ ਆ ਰਹੀਆਂ ਇਹਨਾਂ ਆਵਾਜ਼ਾਂ ਨੂੰ ਉੱਕਾ ਹੀ ਨਹੀਂ ਸੁਣ ਰਹੇ। ਖਾਲਸਾ ਜੀ, ਪਿਛਲੇ ਸਾਲ ਜਦੋਂ ਸਰਬੱਤ ਖਾਲਸਾ ਦੀ ਮਹਾਨ ਇਕੱਤਰਤਾ ਨੇ ਆਪਣੀ ਗਰਜਵੀਂ ਅਤੇ ਇੱਕ ਆਵਾਜ਼ ਵਿੱਚ ਮੈਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਕਰਨ ਦਾ ਮੌਕਾ ਬਖਸ਼ਿਆ ਅਤੇ ਮੇਰੇ ਨਾਲ ਜਥੇ ਸਾਹਿਬਾ ਜਥੇਦਾਰ ਸਾਹਿਬਾਨਾਂ ਨੂੰ ਦੂਜੇ ਤਖਤਾਂ ਦੀ ਸੇਵਾ ਲਈ ਚੁਣਿਆ, ਉਦੋਂ ਤੋਂ ਹੀ ਮੈਂ ਖਾਲਸਾ ਪੰਥ ਦੀ ਖੇਰੂ ਖੇਰੂ ਹੋਈ ਤਾਕਤ ਨੂੰ ਇਕਮੁੱਠ ਕਰਨ ਲਈ ਯਤਨ ਕਰਦਾ ਆ ਰਿਹਾ ਹਾਂ। ਭਾਵੇਂ ਇਹ ਬਿਖਮ ਕਾਰਜ ਹੈ, ਪਰ ਮੈਨੂੰ ਯਕੀਨ ਹੈ ਕਿ ਖਾਲਸਾ ਪੰਥ ਦੇ ਸਰਤਾਜ ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਜੀ ਦੀ ਮਹਿਰ ਸਦਕਾ ਇਤਿਹਾਸ ਦੇ ਬਿਖੜੇ ਪੈਂਡਿਆਂ ਤੇ ਕੁਤੋਂ ਕਾਮਯਾਬ ਹੁੰਦੇ ਆ ਰਹੇ ਹਾਂ ਤੇ ਹੁਣ ਵੀ ਕਾਮਯਾਬ ਹੋਵਾਂਗੇ।
ਇੱਕ ਇੱਕ ਲਾਈਨ ਛੱਡ ਗਈ ਵਿੱਚ ਪੰਥ ਦੀ ਖੇਰੂ ਫੇਰੂ ਵਾਲੀ ਗੱਲ।
ਹਾਂਜੀ, ਹਾਂ, ਪੰਥ ਦੀ ਖੇਰੂ ਖੇਰੂ ਹੋਈ ਤਾਕਤ ਨੂੰ ਇਕਮੁੱਠ ਕਰਨ ਲਈ ਯਤਨ ਕਰਦਾ ਆ ਰਿਹਾ ਹਾਂ।
ਬੋਲ ਕੇ ਬੋਲੋ। ਠੀਕ ਹੈ, ਠੀਕ।
ਭਾਵੇਂ ਇਹ ਬਿਖਮ ਕਾਰਜ ਹੈ, ਪਰ ਮੈਨੂੰ ਯਕੀਨ ਹੈ ਕਿ ਖਾਲਸਾ ਪੰਥ ਦੇ ਸਰਤਾਜ ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਦੀ ਮਹਿ ਮਿਹਰ ਸਦਕਾ ਇਤਿਹਾਸ ਦੇ ਬਿਖਰੇ ਪੈਂਡਿਆਂ ਤੋਂ ਕਾਮਯਾਬ ਹੁੰਦੇ ਆ ਰਹੇ ਹਾਂ ਤੇ ਹੁਣ ਵੀ ਕਾਮਯਾਬ ਹੋਵਾਂਗੇ। ਖਾਲਸਾ ਜੀ, ਸਮੁੱਚੀ ਕੌਮ ਇੱਕ ਲੰਮੇ ਅਰਸੇ ਤੋਂ ਆਪਣੀ ਨਿਆਰੀ ਹੋਂਦ, ਹਸਤੀ, ਆਪਣੇ ਕੌਮੀ ਸਵੈਮਾਨ, ਤਖਤਾਂ ਦੀ ਸਰਵ ਉੱਚਤਾ, ਪ੍ਰਭੂਸੱਤਾ ਅਤੇ ਮਾਣ ਮਰਜ਼ਾਦਾ ਨੂੰ ਬਹਾਲ ਰੱਖਣ ਲਈ ਜਦੋਜਹਿਦ ਕਰ ਰਹੀ ਹੈ ਅਤੇ ਉਸ ਦਾ ਇਹ ਸੰਘਰਸ਼ ਫਤਿਹ ਯਾਬੀ ਤੱਕ ਜਾਰੀ ਰਹੇਗਾ। ਸ਼੍ਰੀ ਅਕਾਲ ਤਖਤ ਸਾਹਿਬ ਵਿਸ਼ਵ ਭਰ ਵਿੱਚ ਫੈਲੇ ਸਿੱਖਾਂ ਦਾ ਕੇਂਦਰੀ ਬਿੰਦੂ ਹੈ। ਕੌਮ ਦੀ ਅਗਵਾਈ ਲਈ ਹਰ ਸੱਚੇ ਸਿੱਖ ਦੀ ਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਰਹਿੰਦੀ ਹੈ। ਜਦ ਜਦ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਸੇਵਾ ਨਿਭਾ ਰਹੇ ਵਿਅਕਤੀ ਨੇ ਸਿੱਖੀ ਸਿਧਾਂਤਾਂ ਦੀ ਤਰਜਮਾਨੀ ਕਰਨ ਤੋਂ ਕਿਨਾਰਾ ਕੀਤਾ ਤਾਂ ਜਾਂ ਪਿੱਠ ਦਿਖਾਈ ਤਾਂ ਤਾਂ ਪੰਥ ਦੇ ਚੇਤਨ ਹਿੱਸੇ ਵੱਲੋਂ ਉਸ ਦਾ ਤਿੱਖਾ ਵਿਰੋਧ ਹੋਇਆ। ਇਸੇ ਚਿਤਵਾ ਦੇ ਆਲਮ ਵਿੱਚੋਂ ਹੀ ਬਾਰ-ਬਾਰ ਜਥੇਦਾਰ ਦੀ ਪਦਵੀ ਲਈ ਯੋਗ ਸ਼ਖਸੀਅਤਾਂ ਦੀ ਚੋਣ ਕਰਨ ਲਈ ਵਿਧੀ ਵਿਧਾਨ ਦੀ ਮੰਗ ਉੱਠਦੀ ਆ ਰਹੀ ਹੈ। ਇਸ ਦੇ ਨਾਲ ਹੀ ਪੰਥ ਦੇ ਸ਼ਾਨਾਂ ਵਾਲੀ ਸੰਸਥਾ ਸਰਬੱਤ ਖਾਲਸਾ ਦੀ ਪੁਨਰ ਸੁਰਜੀਤੀ ਦੀ ਵੀ ਸਿੱਧਤ ਅਜੋਕੇ ਸਮੇਂ ਦੇ ਸਿੱਖ ਇਤਿਹਾਸ ਵਿੱਚ ਇੱਕ ਕਾਲੇ ਦਿਨ ਵਜੋਂ ਚੇਤੇ ਰਹੇਗਾ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਦੂਜੇ ਤਖਤਾਂ ਤੇ ਬੈਠੇ ਕਥਿਤ ਜਥੇਦਾਰਾਂ ਨੇ ਸਿੱਖੀ ਸਿਧਾਂਤਾਂ ਅਤੇ ਕੌਮੀ ਭਾਵਨਾਵਾਂ ਦੇ ਉਲਟ ਜਾ ਕੇ ਗੁਰੂ ਦੋਖੀ ਸਿਰਸੇ ਵਾਲੇ ਸੌਦਾ ਸਾਧ ਨੂੰ ਬਿਨਾਂ ਮੰਗਿਆਂ ਹੀ ਮੁਆਫੀ ਦੇ ਕੇ ਕੌਮ ਨੂੰ ਸ਼ਰਮਸਾਰ ਕਰ ਦਿੱਤਾ। ਇਸੇ ਗੈਰ ਸਿਧਾਂਤਕ ਫੈਸਲੇ ਨਾਲ ਕੌਮ ਅੰਦਰ ਉੱਠਿਆ ਵਿਦਰੋਹ ਅੱਜ ਵੀ ਬਰਕਰਾਰ ਹੈ। ਇਸੇ ਵਿਦਰੋਹ ਦੀ ਭਾਵਨਾ ਵਿੱਚੋਂ ਹੀ ਪੰਥਕ ਜਥੇਬੰਦੀਆਂ ਵੱਲੋਂ ਇਹਨਾਂ ਪੰਜਾਂ ਅਖੌਤੀ ਜਥੇਦਾਰਾਂ ਦੇ ਬਾਈਕਾਟ ਦਾ ਸੱਦਾ ਦਿੱਤਾ ਗਿਆ ਅਤੇ ਇਸੇ ਕਾਰਨ ਕੌਮ ਨੂੰ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਸਰਬੱਤ ਖਾਲਸਾ ਸੱਦਣਾ ਪਿਆ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋ ਕੇ ਸਰਕਾਰੀ ਜਥੇਦਾਰਾਂ ਨੂੰ ਰੱਦ ਕਰਕੇ ਨਵੇਂ ਜਥੇਦਾਰ ਸਾਹਿਬਾਨਾਂ ਨੂੰ ਨਿਯੁਕਤ ਕਰਨਾ ਪਿਆ। ਇਹ ਉਹ ਸਮਾਂ ਸੀ ਜਦੋਂ ਤਖਤਾਂ ਦੀ ਸੇਵਾ ਉੱਤੇ ਬੈਠੇ ਵਿਅਕਤੀਆਂ ਨੇ ਪੰਥ ਦੋਖੀਆਂ ਦੇ ਇਸ਼ਾਰੇ ਤੇ ਕੌਮ ਦੀ ਪਿੱਠ ਵਿੱਚ ਛੁਰਾ ਮਾਰਿਆ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਪਿਆਰਿਆਂ ਦੇ ਰੂਪ ਵਿੱਚ ਅੰਮ੍ਰਿਤ ਛਕਾਉਣ ਦੀ ਸੇਵਾ ਨਿਭਾਉਣ ਵਾਲੇ ਪੰਜ ਪੰਜ ਸਿੰਘਾਂ ਨੇ ਕੌਮੀ ਸਵੈਮਾਨ ਦਾ ਮਾਣ ਰੱਖਿਆ, ਜਦੋਂ ਝੂਠੇ ਅਤੇ ਸਰਕਾਰੀ ਕਹਿਰ ਦਾ ਬੋਲਬਾਲਾ ਸੀ। ਉਸ ਔਖੇ ਸਮੇਂ ਇਹਨਾਂ ਪੰਜਾਂ ਸਿੰਘਾਂ ਭਾਈ ਸਤਨਾਮ ਸਿੰਘ ਖੰਡਾ, ਭਾਈ ਸਤਨਾਮ ਸਿੰਘ ਖਾਲਸਾ, ਭਾਈ ਮੇਜਰ ਸਿੰਘ, ਭਾਈ ਤਰਲੋਕ ਸਿੰਘ ਅਤੇ ਭਾਈ ਮੰਗਲ ਸਿੰਘ ਨੇ ਤਖਤਾਂ ਤੇ ਬੈਠੇ ਅਯੋਗ ਤੇ ਵਿਵਾਦਿਤ ਵਿਅਕਤੀਆਂ ਨੂੰ ਵੰਗਾਰਿਆ ਤੇ ਕੌਮ ਨੂੰ ਸੁਚੱਜੀ ਸਰਕਾਰੀ ਤਾਕਤ ਨਾਲ ਜਬਰੀ ਬੈਠੇ ਕਥਿਤ ਜਥੇਦਾਰਾਂ ਵਿਰੁੱਧ ਬਾਈਕਾਟ ਦੇ ਸੱਦੇ ਨੂੰ ਕੌਮ ਨੇ ਬੇਮਿਸਾਲ ਹੁੰਗਾਰਾ ਦਿੱਤਾ ਹੈ। ਦਾਸ ਨੇ ਖਾਲਸਾ ਪੰਥ ਦੀ ਵਰਤਮਾਨ ਹਾਲਤ ਦੇ ਵੱਖ-ਵੱਖ ਪਹਿਲੂਆਂ ਉੱਤੇ ਪੰਥ ਦਰਦੀ ਸੂਝਵਾਨ ਵੀਰਾਂ ਦੇ ਸਹਿਯੋਗ ਨਾਲ ਗੰਭੀਰ ਪੜਚੋਲ ਕੀਤੀ ਹੈ ਤੇ ਇਸ ਸਿੱਟੇ ਤੇ ਪਹੁੰਚਿਆ ਹੈ ਕਿ ਜੇ ਅਸੀਂ ਇੱਕ ਇਰਾਦੇ ਤੇ ਸਿਦਕੀ ਦਿਲੀ ਨਾਲ ਆਪਣੇ ਕਦਮ ਅਗਾਂਹ ਵੱਲ ਨਾ ਪੁੱਟੇ ਤਾਂ ਗੁਰੂ ਸਿਧਾਂਤਾਂ ਦਾ ਸ਼ਾਨਾ ਮੱਧਿਆ ਇਤਿਹਾਸ ਸਾਨੂੰ ਕਦੇ ਮੁਆਫ ਨਹੀਂ ਕਰੇਗਾ। ਇਸ ਲਈ ਸਰਬੱਤ ਖਾਲਸਾ ਸੰਸਥਾ ਨੂੰ ਪੱਕੇ ਪੈਰੀਂ ਸਥਾਪਿਤ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਵਿੱਚ ਅਤੇ ਅੱਜ ਦਿਆਂ ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਖਾਲਸਾ ਪੰਥ ਦੇ ਦਿਲਾਂ ਦਾ ਹਿੱਸਾ ਬਣਾਉਣਾ ਬਹੁਤ ਜ਼ਰੂਰੀ ਹੈ। ਖਾਲਸਾ ਜਿਵੇਂ ਪੰਥਕ ਏਕਤਾ, ਪੰਥ ਦੇ ਵਡੇਰੇ ਹਿੱਤਾਂ ਦਸ ਨਵੰਬਰ ਦੋ ਹਜ਼ਾਰ ਨੂੰ ਸੱਦੇ ਗਏ ਸਰਬੱਤ ਖਾਲਸਾ ਵਿੱਚ ਸਮੁੱਚੇ ਜਗਤ ਦੀਆਂ ਸਾਰੀਆਂ ਪੰਥਕ ਧਿਰਾਂ ਨੂੰ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ ਅਤੇ ਕੌਮ ਵੱਲੋਂ ਪੰਜਾਂ ਪਿਆਰਿਆਂ ਪੰਜ ਸਿੰਘਾਂ ਦੇ ਹੱਕ ਵਿੱਚ ਪ੍ਰਗਟਾਏ ਵਿਸ਼ਵਾਸ ਅਤੇ ਇਹਨਾਂ ਪੰਜ ਸਿੰਘਾਂ ਵੱਲੋਂ ਕੌਮ ਦੇ ਔਖੇ ਨਾਜ਼ੁਕ ਸਮੇਂ ਨਿਭਾਏ ਰੋਲ ਤੇ ਦਿਖਾਈ ਦ੍ਰਿੜਤਾ ਦੀ ਰੋਸ਼ਨੀ ਨੂੰ ਅਤੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਪੰਜ ਪ੍ਰਧਾਨਗੀ ਸੰਸਥਾ ਨੂੰ ਸਨਮੁਖ ਰੱਖ ਕੇ ਮੈਂ ਬਹੁਤ ਹੀ ਨਿਮਰਤਾ ਤੇ ਸਤਿਕਾਰ ਸਹਿਤ ਪਰ ਦ੍ਰਿੜ ਨਾਲ ਐਲਾਨ ਕਰਦਾ ਹਾਂ।
ਕਿ ਦਸ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਸੱਦੇ ਗਏ ਸਰਬੱਤ ਖਾਲਸਾ ਜਥੇਦਾਰ ਸਾਹਿਬਾਨਾਂ ਦੀ ਸਰਪ੍ਰਸਤੀ ਹੇਠ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਹੋਵੇਗਾ। ਇੱਕ ਨੰਬਰ ਇੱਕ ਜੀ, ਸਭ ਤੋਂ ਅਹਿਮ। ਮੈਂ ਸਤਿਕਾਰ ਸਹਿਤ ਪੰਜ ਸਿੰਘਾਂ ਭਾਈ ਸਤਨਾਮ ਸਿੰਘ ਖੰਡਾ, ਭਾਈ ਸਤਨਾਮ ਸਿੰਘ ਖਾਲਸਾ, ਭਾਈ ਮੇਜਰ ਸਿੰਘ, ਭਾਈ ਤਰਲੋਕ ਸਿੰਘ, ਭਾਈ ਮੰਗਲ ਸਿੰਘ ਨੂੰ ਬੇਨਤੀ ਕਰਦਾ ਹਾਂ ਕਿ ਸਰਬੱਤ ਖਾਲਸਾ ਦਸਵੰਧ ਦੀ ਅਗਵਾਈ ਕਰਨ। ਸਰਬੱਤ ਖਾਲਸਾ ਦੀ ਤਿਆਰੀ, ਵਿਉਂਤਬੰਦੀ, ਸਰਵ ਪ੍ਰਮਾਣਿਤ ਪੇਸ਼ ਕੀਤੇ ਜਾਣ ਵਾਲੇ ਮਤਿਆਂ ਅਤੇ ਸਰਬੱਤ ਖਾਲਸਾ ਨਾਲ ਸੰਬੰਧਿਤ ਪ੍ਰਬੰਧ ਅਤੇ ਹੋਰ ਮਾਮਲੇ ਜ਼ਿੰਮੇਵਾਰੀਆਂ ਲਈ ਇੱਕ ਐਗਜ਼ੈਕਟਿਵ ਕਮੇਟੀ ਬਣਾਈ ਜਾਵੇਗੀ, ਜੋ ਜਥੇਦਾਰ ਸਾਹਿਬ ਨੂੰ ਭਰੋਸੇ ਵਿੱਚ ਲੈ ਕੇ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਕੰਮ ਕਰੇਗੀ। ਸਰਬੱਤ ਖਾਲਸਾ ਦੇ ਵਿਸ਼ੇਸ਼ ਪ੍ਰਬੰਧਾਂ ਅਤੇ ਐਗਜ਼ੈਕਟਿਵ ਕਮੇਟੀ ਦੀਆਂ ਜ਼ਿੰਮੇਵਾਰੀਆਂ ਅਤੇ ਹੋਰ ਵਿਸਤਾਰ ਸਹਿਤ ਜਾਣਕਾਰੀ ਦਾ ਖੁਲਾਸਾ ਕਰਨ ਲਈ ਅਤੇ ਰਸਮੀ ਤੌਰ ਤੇ ਸਾਰੀਆਂ ਜ਼ਿੰਮੇਵਾਰੀਆਂ ਸਮਾਪਣ ਲਈ ਇੱਕ ਵੱਡੀ ਮੀਟਿੰਗ ਬਹੁਤ ਜਲਦੀ ਸੱਦੀ ਜਾਵੇਗੀ, ਜਿਸ ਵਿੱਚ ਸਮੁੱਚੇ ਜਗਤ ਦੀਆਂ ਧਾਰਮਿਕ ਅਤੇ ਰਾਜਸੀ ਪੰਥਕ ਧਿਰਾਂ ਦੇ ਆਗੂ ਸ਼ਮੂਲੀਅਤ ਕਰਨਗੇ। ਮੈਂ ਆਸਵੰਦ ਹਾਂ ਕਿ ਇਹ ਮੀਟਿੰਗ ਇਤਿਹਾਸਕ ਹੋਵੇਗੀ। ਇੱਥੇ ਮੈਂ ਅਕਾਲੀ ਦਲ ਅੰਮ੍ਰਿਤਸਰ ਤੇ ਯੂਨਾਈਟਿਡ ਅਕਾਲੀ ਦਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਇਹਨਾਂ ਨੇ ਪੰਥਕ ਏਕਤਾ ਲਈ ਪਹਿਲ ਕਦਮੀ ਕਰਕੇ ਏਕਤਾ ਲਈ ਮੁਕੰਮਲ ਅਧਿਕਾਰ ਮੈਨੂੰ ਸੌਂਪੇ। ਇਹਨਾਂ ਸਦਕਾ ਹੀ ਮੈਂ ਉਪਰੋਕਤ ਇਤਿਹਾਸਕ ਫੈਸਲੇ ਲੈਣ ਲਈ ਸਫਲ ਹੋਇਆ ਹਾਂ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਭਾਈ ਮੋਹਕਮ ਸਿੰਘ ਐਂਡ ਭਾਈ ਗੁਰਦੀਪ ਸਿੰਘ ਬਠਿੰਡਾ ਪੰਥਕ ਏਕਤਾ ਲਈ ਸ਼ਿੱਦਤ ਅਤੇ ਗੰਭੀਰਤਾ ਲਈ ਪੁੱਟੇ ਕਦਮ ਦੀ ਕਲਾ ਵਿੱਚ ਲੰਮੇ ਅਰਸੇ ਤੋਂ ਜੇਲ੍ਹਾਂ ਕੱਟ ਰਹੇ ਸਮੂਹ ਹਮਰਾਹੀ ਸਾਥੀ ਸਿੰਘਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਾਂਗਾ ਕਿ ਉਹ ਵੀ ਪੰਥਕ ਏਕਤਾ ਲਈ ਅੱਗੇ ਆਉਣ ਤੇ ਆਪਣਾ ਵਡਮੁੱਲਾ ਸਹਿਯੋਗ ਦੇਣ। ਗੁਰੂ ਪੰਥ ਗੁਰੂ ਖਾਲਸਾ ਪੰਥ ਦਾ ਸੇਵਾਦਾਰ ਜਗਤਾਰ ਸਿੰਘ ਜੀ ਹਵਾਰਾ, ਅਠਾਈ ਨੌ ਦੋ ਹਜ਼ਾਰ ਸੋਲਾਂ ਦੀ ਚਿੱਠੀ ਹੈ, ਸੰਦੇਸ਼ ਲਿਖਿਆ। ਇਹਦੀ ਜੇ ਕਿਸੇ ਨੇ ਫੋਟੋ ਕਰਨੀ ਹੈ।